ਉਹ ਪਿੰਡ ਗਾਗੇਵਾਲ ਚ ਆਰਓ ਦੀਆਂ ਮੋਟਰ ਕੱਢਦੀਆਂ ਫੜੀਆਂ ਗਈਆਂ। ਆਹ ਜੀ ਲੇਡੀ ਆ, ਕੱਢ ਕੇ ਲੈ ਗਈਆਂ ਸੀਗੀਆਂ ਗਾਂ ਹੱਡਾ ਰੋੜੀ ਕੋਲੋਂ ਫੜੀਆਂ। ਮੋਟਰ ਇੰਨੀ ਭਾਰੀ ਹੈ, ਇਕੱਲਾ ਬੰਦਾ ਨਹੀਂ ਚੱਕ ਸਕਦਾ। ਇਹਨਾਂ ਨੇ ਪਤਾ ਨਹੀਂ ਕਿਹੜੇ ਲੋਟ ਚੱਕੀਆਂ ਨੇ। ਆਹ ਬੈਠੀ ਆ ਇੱਕ, ਪੰਜ ਜਾਣੀਆਂ ਸੀਗੀਆਂ, ਕੁਛ ਭੱਜ ਗਈਆਂ। ਤੇ ਇੱਧਰ ਭਾਈ ਮੂੰਹ ਚੱਕ ਤਾਂ ਨੂੰ, ਮੂੰਹ ਤਾਂ ਨੂੰ ਕਰ, ਇੱਕ ਆਹ ਸੀ।
ਹੋਰ ਕੀ ਹੈ, ਹੁਣ ਨਹੀਂ ਆਵਾਂਗੇ।
ਜਿਹੜੀ ਨੇ ਤਾਂ ਮੋਟਰ ਚੱਕੀ, ਉਹ ਤਾਂ ਮਗਰ ਖੜੀ, ਕਹਿੰਦੀ ਹੈ ਨਹੀਂ ਕੋ ਸਾਡੇ ਕੋਲ ਤਾਂ, ਦੂਜੀਆਂ ਨੇ ਖਾਲੀ ਪੱਲੀਆਂ ਕਰਤੀਆਂ।
ਏ ਬਾਬੂ ਜੀ, ਕੋਈ ਨਹੀਂ।
ਖੜ ਜਾ, ਖੜ ਜਾ, ਦੱਸ ਨਹੀਂ ਕਿੱਥੇ ਤਿੰਨ ਜਾਣੀਆਂ ਕਹਿੰਦੀ।
ਕੋਈ ਨਹੀਂ ਬਾਬੂ ਸਾਹਿਬ, ਤੁਹਾਡੇ ਅੱਗੇ ਭੱਜੀਆਂ ਤੋਂ।
ਕਿੱਥੇ ਭੱਜਣਾ?
ਤੁਹਾਡੇ ਅੱਗੇ।
ਮੋਟਰ ਕੌਣ ਚੱਕ ਕੇ ਲੈ ਗਏ ਪਹਿਲਾਂ? ਮੋਟਰ ਕਿਹਦੇ ਕੋਲੇ ਸੀ? ਮੋਟਰ ਕਿਹਦੇ ਕੋਲੇ ਸੀ? ਟੁੱਟੀ ਭੈਣ ਚੋਦ ਦੀਆਂ, ਟੁੱਟੀ ਵੀ ਦੱਸਦੀਆਂ ਲੈ।
ਅਰੇ ਬੇਰ ਸਾਹਿਬ, ਸਾਨੂੰ ਕੋਈ ਨਾ ਕੋਈ ਬੱਚੇ
ਸਾਰੇ ਮੀਟਰ ਮੂਟਰ ਤੋੜ ਦੇ ਨਾਲ ਆ ਬਣਾ ਲਈ ਇਹਨਾਂ ਦੀ।
ਚੱਕੇ ਲਾਈਨ ਬਾਬੂ ਜੀ, ਸਾਡੇ ਕੀ ਕੰਮ ਆ ਇਹ?